ਪਤਾ ਆਪ ਗੱਲਾਂ ਕਰਦੇ ਆ।
ਅਗਲਿੰਦਰ, ਆਪਣਾ ਕੀ ਯੂਰੀਏ ਦਾ ਫਸਲਾਂ ਜਿਹੜਾ ਪਾਉਂਦੇ ਹੈਗੇ, ਕੋਈ ਇਹਦਾ ਹੱਲ ਹੈਗਾ ਜਿਵੇਂ ਤੁਸੀਂ ਬਾਹਰ ਨੂੰ ਤੁਰਦੇ ਫਿਰਦੇ ਹੋ?
ਹਾਂ ਬਾਈ। ਹਾਂ, ਇਹਦਾ ਹੱਲ ਹੈਗਾ ਹੀ ਆ ਬਾਈ। ਦੇਸੀ ਤਰੀਕੇ ਨਾਲ ਜੇ ਗੱਲ ਕਰੀਏ ਆਪਾਂ, ਮੰਨ ਕੇ ਚੱਲ ਵੀ ਜਿਹੜੀ ਆਪਾਂ ਮੂੰਗੀ ਦੀ ਬਿਜਾਂਦ ਕਰਦੇ ਆ ਜਾਂ ਜੰਤਰ ਬੀਜ ਲੈਂਦੇ ਆ ਝੋਨੇ ਤੋਂ ਪਹਿਲਾਂ ਹਨਾ, ਤਾਂ ਉਹ ਕਾਹਦੇ ਵਾਸਤੇ ਬੀਜਦੇ ਆ ਭਲਾ ਦੀ?
ਉਹ ਤਾਂ ਹਰੀ ਖਾਦ ਵਾਸਤੇ ਬੀਜਦੇ ਆ।
ਹਰੀ ਖਾਦ ਵਾਸਤੇ ਬੀਜਦੇ ਆ। ਮੰਨ ਲਾ ਉਹਦੇ ਤੋਂ ਨਹੀਂ ਵੀ ਮੰਨ ਲਾ ਉਹਦੇ ਤੋਂ ਆਪਾਂ ਨੂੰ ਯੂਰੀਆ ਮਿਲਦਾ ਰਹੇ ਹਨਾ, ਪਰ ਉਹਦੇ 'ਚ ਯੂਰੀਆ ਥੋੜੀ ਹੁੰਦਾ।
ਯੂਰੀਆ ਤਾਂ ਫਿਰ ਬਾਅਦ ਵਿੱਚ ਵੀ।
ਉਹਦੇ 'ਚ ਅਸਲ ਦੇ ਵਿੱਚ ਜਿਹੜੀਆਂ ਉਹਦੀਆਂ ਜੜ੍ਹਾਂ ਹੁੰਦੀਆਂ ਨੇ, ਉਹਦੀਆਂ ਜੜ੍ਹਾਂ ਦੇ ਵਿੱਚ ਇੱਕ ਇਹੋ ਜਿਹਾ ਬੈਕਟੀਰੀਆ ਹੁੰਦਾ, ਜਿਉਂਦੀ ਚੀਜ਼, ਜਿਹੜਾ ਮੰਨ ਲਾ ਹਵਾ ਹੈਗੀ, ਇਹਦੇ ਵਿੱਚ 78% ਯੂਰੀਆ ਪਿਆ, ਨਾਈਟ੍ਰੋਜਨ ਪਈ ਹੈ ਇਹਦੇ 'ਚ।
ਆ ਹਵਾ ਚ?
ਆਹ ਹਵਾ ਦੇ ਵਿੱਚ।
ਅੱਛਾ।
ਕੁਦਰਤੀ ਹੈ ਇਹ। ਹੁਣ ਜਿਹੜਾ ਆਪਾਂ ਦੂਜਾ ਯੂਰੀਆ ਪਾਉਂਦੇ ਆ, ਉਹ ਬਣੀ ਬਣਾਈ ਚੀਜ਼ ਹੈਗੀ, ਰਸਾਇਣਿਕ ਵਿਧੀ ਨਾਲ ਬਣਾਈ ਹੋਈ ਚੀਜ਼ ਹੈ। ਉਹ ਮੂੰਗੀ ਦੀਆਂ ਜੜ੍ਹਾਂ ਦੇ ਵਿੱਚ ਜਾਂ ਮੰਨ ਕੇ ਚਲੋ ਜੰਤਰ ਦੀਆਂ ਜੜ੍ਹਾਂ ਦੇ ਵਿੱਚ ਜਿਹੜਾ ਬੈਕਟੀਰੀਆ ਹੁੰਦਾ ਹੈ, ਉਹ ਆਹ ਜਿੰਨਾ ਯੂਰੀਆ ਹਵਾ 'ਚ ਪਿਆ ਹੈ, ਇਹਨੂੰ ਫਿਕਸ ਕਰਕੇ ਮੰਨ ਲਾ ਸਾਡੀਆਂ ਫਸਲਾਂ ਨੂੰ ਦੇ ਦਿੰਦਾ।
ਇਹ ਹੋਰ
ਇਹਦਾ ਹੱਲ ਆ, ਉਹ ਤਿੰਨ ਚਾਰ ਬੈਕਟੀਰੀਆ ਨੇ, ਜਿਵੇਂ ਮੰਨ ਕੇ ਚੱਲ ਵੀ ਰਾਈਜ਼ੋਬੀਅਮ ਆ ਗਿਆ, ਅਸੀਟੋਬੈਕਟਰ ਆ ਗਿਆ ਤੇ ਅਜੋਟੋਬੈਕਟਰ ਆ ਗਿਆ।
ਉਹ ਕੀ ਹੁੰਦਾ ਹੈ?
ਇਹ ਬੈਕਟੀਰੀਆ ਨੇ।
ਇਹ ਪੰਜਾਬੀ ਚ ਦੱਸ ਵੀ ਕੀ ਹੋਏ।
ਬੈਕਟੀਰੀਆ ਨੇ, ਜਿਉਂਦੇ ਜੀ ਨੇ ਜਿਹੜੇ ਧਰਤੀ 'ਚ ਰਹਿੰਦੇ ਨੇ।
ਅੱਛਾ।
ਜਿਵੇਂ ਹੁਣ ਬਹੁਤ ਧਰਮਾਂ ਦੇ ਵਿੱਚ 84 ਲੱਖ ਜੂਨਾਂ ਦੀ ਗੱਲ ਚੱਲਦੀ ਹੈ।
ਹਾਂ ਹਾਂ
ਵੀ 84 ਲੱਖ ਜੂਨਾਂ ਨੇ ਕਹਿੰਦੇ ਨੇ ਨਾ।
ਹਾਂ ਹਾਂ ਹਾਂ।
ਉਹ 84 ਲੱਖ ਜੂਨਾਂ ਜਦੋਂ ਅਸੀਂ ਗਿਣਦੇ ਆ, ਆਹ ਸਾਡੀ ਜਿਹੜੀ ਮਿੱਟੀ ਹੈ, ਇਹਦੇ 'ਚ ਪਤਾ ਨਹੀਂ ਕਿੰਨੀਆਂ ਕੁ ਜੂਨਾਂ ਪਈਆਂ ਨੇ ਫਿਰਦੀਆਂ ਨੇ।
ਹਾਂ ਹੈਗੀ।
ਉਹ ਜੂਨਾਂ 'ਚੋਂ ਜਿਹੜੇ ਉਹ ਅਸੀਟੋਬੈਕਟਰ, ਅਜੋਟੋਬੈਕਟਰ ਜਾਂ ਰਾਈਜ਼ੋਬੀਅਮ ਆ ਗਿਆ, ਇਹੋ ਜਿਹੇ ਘੱਟੋ ਘੱਟ ਪਤਾ ਨਹੀਂ 7-8 ਬੈਕਟੀਰੀਆ ਨੇ ਜਿਹੜੇ ਆਹ ਹਵਾ ਦੇ ਵਿੱਚੋਂ ਯੂਰੀਆ ਫੜ ਕੇ ਸਾਡੀਆਂ ਫਸਲਾਂ ਨੂੰ ਦਿੰਦੇ।
ਹਾਂ।
ਉਹ ਉਹਦਾ ਸਬਸਟੀਟਿਊਟ ਹੈ।
ਨਾ ਫਿਰ ਇਹ ਲਿਕੁਇਡ ਚ ਆਉਂਦੇ ਨੇ, ਕੱਚ ਆਉਂਦੇ ਨੇ?
ਇਹ ਗ੍ਰੈਨੂਅਲ ਫਾਰਮ ਦੇ ਵਿੱਚ ਮਾਰਕੀਟ ਚੋਂ ਤੈਨੂੰ ਮੰਨ ਲੈ ਸਾਰੇ ਕਿਤੋਂ ਹੀ ਮਿਲ ਜਾਂਦਾ। ਤੈਨੂੰ ਅਜੋਟੋਬੈਕਟਰ ਮਿਲ ਜੂਗਾ, ਤੈਨੂੰ ਅਸੀਟੋਬੈਕਟਰ ਮਿਲ ਜੂਗਾ, ਤੈਨੂੰ ਰਾਈਜ਼ੋਬੀਅਮ ਮਿਲ ਜੂਗਾ।
ਰਾਈਜ਼ੋਬੀਅਮ ਤਾਂ ਮਿਲ ਜਾਂਦਾ ਫਿਰ।
ਹਾਂ, ਰਾਈਜ਼ੋਬੀਅਮ ਤਾਂ ਨਾਰਮਲੀ ਆਪਾਂ ਨੂੰ ਪਤਾ ਹੈਗਾ, ਉਹ ਵੀ ਲਗਭਗ ਸਾਰੇ ਕੰਪਨੀਆਂ ਦੇ ਮਿਲ ਜਾਂਦਾ।
ਕਿੰਨੀ ਮਾਤਰਾ ਚ ਪੈਂਦਾ ਇੱਕ ਕਿੱਲੇ?
4 ਕਿਲੋ, 4.5 ਕਿਲੋ ਏਕੜ ਦਾ ਪੈਂਦਾ। 1 ਕਿਲੋ ਦੇ ਗੱਟੇ ਨਾਲੋਂ ਚੱਕਣ ਨਾਲੋਂ 4 ਕਿਲੋ ਦਾ ਥੈਲਾ ਹੀ ਬਹੁਤ ਆ। ਨਾਲੇ ਉਹਦੇ ਨਾਲ ਯੂਰੀਆ ਨਾਲੋਂ ਵੱਧ ਕੰਮ ਕਰਦੇ ਨੇ।
ਆਪਣੀਆਂ ਦੁਕਾਨਾਂ ਤੇ ਆਉਂਦਾ ਫਿਰ?
ਦੁਕਾਨਾਂ ਤੇ ਸਾਰੀਆਂ ਉਹਨਾਂ ਤੋਂ ਮਿਲ ਜੂ।
ਜੇ ਆਪਣੇ ਦੁਕਾਨ
ਉਹਨਾਂ ਨੂੰ ਕਹਿ ਦੇ ਵੀ ਨਾਈਟ੍ਰੋਜਨ ਫਿਕਸੇਸ਼ਨ ਵਾਲਾ ਬੈਕਟੀਰੀਆ ਦੇ ਦੇ।
ਹਾਂ।
ਉਹ ਚੱਕ ਕੇ ਉਹਦੀ ਦੇ ਦੇਣਗੇ।
ਹਾਂ, ਔਰ ਫਿਰ ਜਿਹੜੀ
ਇਹਨਾਂ ਦਾ ਜਿਹੜਾ ਨਾਮ ਲਿਆ ਸੀ ਮੈਂ, ਜੋਟੋ ਆ ਗਿਆ, ਸੀਟੋ ਆ ਗਿਆ ਤੇ ਰਾਈਜ਼ੋਬੀਅਮ ਆ ਗਿਆ। ਰਾਈਜ਼ੋਬੀਅਮ ਵਾਲਾ ਆਪਾਂ ਕੀ ਟੀਕਾ ਨਹੀਂ ਲਿਆਉਂਦੇ ਹੁੰਦੇ, ਜਿਹੜਾ ਬਰਸੀਨ ਨੂੰ ਲਾਉਂਦੇ ਹੁੰਦੇ, ਹਨਾ?
ਹਾਂ ਹਾਂ। ਹਾਂ। ਹੂੰ ਹੂੰ ਹੂੰ।
ਉਹ ਕੀ ਹੁੰਦਾ? ਉਹ ਉਹੀ ਚੀਜ਼ ਹੁੰਦੀ ਹੈ।
ਅੱਛਾ।
ਜਦੋਂ ਚੀਜ਼ ਨੇ ਕਿਸੇ ਨੇ ਉਗਰਨਾ ਹੈ ਤਾਂ ਉਹਨੂੰ ਸਭ ਤੋਂ ਵੱਧ ਨਾਈਟ੍ਰੋਜਨ ਦੀ ਲੋੜ ਹੁੰਦੀ ਹੈ। ਜਾਗਦੀਆਂ ਚੀਜ਼ਾਂ ਨੇ ਸਾਰੀਆਂ।
ਅੱਛਾ।
ਕੁਦਰਤ ਦੇਖ ਲਓ ਵੀ ਕਿੱਡੀ ਵੱਡੀ ਚੀਜ਼ ਹੈ, ਹਨਾ? ਕੁਦਰਤ ਨੇ ਉਹ ਸਾਰੀਆਂ ਚੀਜ਼ਾਂ ਮੰਨ ਲੈ ਆਪ ਹੀ ਬਣਾਈਆਂ ਹੋਈਆਂ ਨੇ। ਇੱਕ ਕੁਦਰਤੀ ਸਰਕਲ ਹੈ ਜਿਹੜਾ ਉਹ ਚੱਲਦਾ ਹੀ ਹੈ।